ਮਿੱਤਰੋ ਪਹੁੰਚ ਗਏ ਕੇਰਾਂ ਮੈਦਾਨ ਚ ਹੈ ਨੀ। ਆਪਾਂ ਤਾਂ ਪਰ ਇੱਥੇ ਕਣਕ ਚ ਲਾਤਾ। ਹੋਰ ਬਈ ਕੀ ਹਾਲ ਆ? ਸੈੱਟ?
ਘੈਂਟ ਆ ਵੀਰੇ।
ਹੋਰ ਬਈ ਸੈੱਟ ਆ ਕੰਮ? ਠੀਕ ਆ ਬਈ, ਠੀਕ। ਤੇ ਲਓ ਜੀ, ਹੁਣ ਕਿਹੜਾ ਟਰੈਕਟਰ ਚੱਲਣਾ ਏ?
ਘਬਰਾਹਟ ਗਰੁੱਪ ਵਾਲਿਆਂ ਦਾ।
ਘਬਰਾਹਟ ਗਰੁੱਪ ਵਾਲਿਆਂ ਮਿੱਤਰੋ ਟਰੈਕਟਰ ਚੱਲਣਾ ਹੁਣ, ਮੈਣ ਮਾਜਰੀ ਵਾਲਿਆਂ ਦਾ ਸਾਰਾ ਪਤਾ ਤੁਹਾਨੂੰ ਤਾਂ।
ਮੈਣ ਮਾਜਰੀ।
ਮੈਂ ਤਾਂ
ਆਪਣੇ ਬੰਦੇ ਆ।
ਉਹ ਆਏ ਬਾਜੇ ਦਾ ਚਾਚਾ ਜਿਹੜਾ ਕਲਾਣੇ
ਉਹਦੀ ਪੂਰੇ ਟੌਰ ਚ ਕਿੰਨੀ ਵਾ।
ਆ ਚੈਨੀ ਬਾਈ ਦੀ ਸੋਨੇ ਦੀ ਸਾਲੇ ਨੇ ਗਲ ਚ। ਉਹ ਚੱਲਣਾ ਨਹੀਂ ਅਰਜਨ?
ਹਾਂ, ਉਹ ਚੱਲਣਾ ਸਾਲਿਆ।
ਆਹੋ ਉਹੀ,
ਉਹ ਇੱਕ ਤਾਂ ਚੱਲ ਲਿਆ।
ਆਹੋ ਇੱਕ ਚੱਲਣਾ।
ਆ ਬਹੁਤ ਭੱਜਦਾ ਕਹਿੰਦੇ।
ਤੇ ਚਲੋ ਹੁਣ ਚੱਲਦਾ ਦਿਖਾਉਂਦੇ ਮਿੱਤਰੋ। ਲਓ ਜੀ ਮਿੱਤਰੋ, ਚੱਲ ਪਿਆ ਕਿਹੜਾ ਟਰੈਕਟਰ।
ਉਹ ਤਾਂ ਹੋਰ ਚੱਲ ਗਿਆ ਯਾਰ।
ਤੇ ਲਓ ਜੀ ਮਿੱਤਰੋ, ਹੁਣ ਉਹ ਟਰੈਕਟਰ ਨੇ ਚੱਲਣਾ ਤੇ ਦਿਖਾਉਂਦੇ ਹੁਣ ਤੁਹਾਨੂੰ।
ਘਬਰਾਹਟ ਗਰੁੱਪ ਵਾਲੇ ਕਹਿੰਦੇ ਘਬਰਾਹਟ ਕਰਾ ਦਿੰਦੇ ਜੇ ਚੱਲਦਾ।
ਹਾਂ, ਘਬਰਾਹਟ ਗਰੁੱਪ ਵਾਲੇ ਵੀ ਹੈ ਨੀ।
ਹਾਂ ਹਾਂ, ਅਸੀਂ ਵੀ ਉੱਧਰ ਨੂੰ ਆਏ ਵੀਰੇ।
ਅੱਛਾ, ਤੇ ਲਓ ਜੀ ਮਿੱਤਰੋ, ਚੱਲ ਪਿਆ ਟਰੈਕਟਰ। ਥੋੜੀ ਜਿਹੀ ਪ੍ਰੋਬਲਮ ਆ ਗਈ ਸੀ, ਟਾਈਮ ਲਾਤਾ।
ਘਬਰਾਹਟ ਗਰੁੱਪ ਆ ਕਹਿੰਦੇ।
ਸਾਰੇ ਹੀ ਚੱਲਦੇ ਆ ਯਾਰ।
ਆਇਆ ਵਾ ਉਹਦਾ ਰਾਜੂ ਵਾਲਾ।
ਲਓ ਜੀ ਮਿੱਤਰੋ, ਆਉਂਦਾ ਬੁੱਕ ਦਾ ਹੀ ਹੋਕਾ ਅਰਜਨ ਵੈਲੀ।
ਹੁੰਦੀ ਆ ਘਬਰਾਹਟ ਹੁੰਦੀ ਆ, ਹੁੰਦੀ ਆ।
ਪਾਟ ਜੂ ਪਾਟ ਜੂ ਕਰਦਾ। ਧੂਏ ਦੀ ਲਾਈਨ ਹੀ ਲਾ ਗਿਆ ਓਏ। ਧੂਏ ਤਾਂ ਐ ਛੱਡਦੇ ਆ ਜਿਵੇਂ ਭੱਠੇ 'ਚ ਇੱਟਾਂ ਵਾਲੇ ਹੁੰਦਾ ਹੈ ਨੀ। ਉਹ ਜਾਂਦਾ ਮਿੱਤਰੋ ਬੁੱਕ ਦਾ ਹੀ।
ਧਰਤੀ ਕੰਬਦੀ ਕਿ ਨਹੀਂ?
ਮੇਰੇ ਆੜੀ ਵੀ ਇੱਥੇ ਆਏ ਨੇ, ਰਜਿੰਦਰ ਸੈੱਲ ਵਾਲੇ ਦਾ ਫੋਨ ਆ ਗਿਆ ਬਾਈ। ਤੇ ਦੇਖੋ ਹੁਣ ਮਿੱਤਰੋ, ਮਿੰਟ ਮਿੰਟ ਦੱਸ ਦੇ ਤੁਹਾਨੂੰ। ਲਓ ਵੀ ਮਿੱਤਰੋ, ਅਰਜਨ ਦੀ ਟਰਬੋ ਵਾਲੀ ਪੈਪ ਪਾਟ ਗਈ ਹੈ ਨੀ ਅੱਗੇ ਖੁੱਲ ਚੱਲ ਗਿਆ ਮਿੱਤਰੋ।
ਓਏ ਜੈ ਬਾਬਿਆਂ ਦੀ।
ਮਿੱਤਰੋ ਆ ਗਈ, ਪੁਰਾਣਾ ਇੰਜਣ ਆ ਗਿਆ ਰੇਲ ਦਾ।
ਆ ਚੱਲੇ ਚੱਲੇ ਚੱਲੇ।
ਰਾਤ ਨੂੰ ਦਿਖਣੀਆਂ ਲਾਟਾਂ ਦਾ ਇਹ।
ਲਾਟ ਦਾ ਰਾਤ ਨੂੰ ਚਮਕਣੀ ਐ।
ਧੂੰਆਂ ਧੂੰਆਂ ਮਿੱਤਰੋ, ਜਹਾਜ਼ ਜਾਂਦਾ ਇਹ ਤਾਂ, ਜਿਵੇਂ ਰੇਲ ਗੱਡੀ ਨਹੀਂ ਜਾਇਆ ਕਰਦੀਆਂ ਪੁਰਾਣੀਆਂ,
ਸਟੀਮ ਇੰਜਣ ਆ ਵੀਰੇ, ਸਟੀਮ ਇੰਜਣ।
ਜਿਵੇਂ ਰੇਲ ਗੱਡੀਆਂ ਜਾਂਦੀ ਹੁੰਦੀ ਤੇ ਕੋਲੇ ਵਾਲੀਆਂ, ਉਵੇਂ ਜਾਂਦਾ ਧੂੰਆਂ ਮਾਰਦਾ ਤਾਂ।
ਫਿਰ ਉਹੀ ਸਟੀਮ ਇੰਜਣ ਹੈ।
ਕੋਲਾ ਪਾਇਆ ਵਾ ਮਿੱਤਰੋ ਟੈਂਕੀ 'ਚ।
ਇਹ ਕੁੜੀ ਚੋਦ ਨਾਲ ਲਾਈਟ ਵੀ ਆਪਣੇ ਕਿ ਨਹੀਂ ਕਰੀ ਵੀ ਆ।
ਅੱਖਾਂ 'ਚ ਪਾਊਗੀ।
ਕੈਮਰੇ ਮਾ ਪਊਗੀ।
ਕੋਈ ਨਹੀਂ, ਕੈਮਰੇ ਨਾਲ ਉਹ ਕਰ ਦੇਂਗੇ। ਇੱਕੋ ਗੇੜਾ ਲਾਉਂਦੇ ਨੇ ਕਿ ਦੋ?
ਦੋ ਵੀਰੇ, ਆ ਆ ਗਿਆ ਦੂਆ ਗੇੜਾ।
ਆ ਗਏ ਮਿੱਤਰੋ, ਦੂਆ ਗੇੜਾ, ਦੂਆ ਗੇੜਾ ਮੁੱਕਦਾ ਹੀ ਆਉਂਦਾ। ਆਏ ਹਾਏ ਆਏ ਹਾਏ,
ਉਹ ਕਹਿੰਦੇ ਲਾਲ ਝੰਡੀ ਵਾਲਾ ਨਾਲ ਭੱਜ ਕੇ ਪਤਲਾ ਹੋ ਰਿਹਾ। ਉਹ ਆਪਣਾ ਡੀਪੀ ਫਿਰਦਾ ਓਏ ਪੁਰਾਣਾ ਬੱਕਰਾ।
ਦੇਖ ਲੈ ਜਾਂਦਾ ਮਿੱਤਰੋ ਟਰੈਕਟਰ, ਲਾਟ ਕੱਢਦਾ ਲੱਗ ਗਿਆ ਮਿੱਤਰੋ ਲਾਟ ਕੱਢਣ।
ਲਾਟ ਲੱਗ ਗਿਆ ਕੱਢਣ ਆ, ਬਾਉਣ ਵੀ ਲੱਗ ਗਏ।
ਮਿੱਤਰੋ ਧੂਏ ਜਲਦੀ ਸਮੈਲ ਆਉਂਦੀ, ਜਿਵੇਂ ਅੱਗ ਬਲਦੀ ਹੋਵੇ ਜਿਵੇਂ ਕਾਸੇ 'ਚ। ਆਏ ਹਾਏ,
ਆਪਣੇ ਦੇਖ ਲੈ ਤਾਰਾਂ ਤੂਰਾਂ।
ਮੁੱਕਦਾ ਹੀ ਆਉਂਦਾ। ਨਹੀਂ ਇਹਦੀਆਂ ਨੇ ਆਹੀ ਤਾਰਾਂ।
ਹੱਪ
2 ਮਿੰਟ 41 ਮਾਈਕਰੋ।
ਦੂਏ ਨੰਬਰ ਪਾ ਵੀਰੇ।
ਦੂਏ ਪਾ ਗਿਆ। ਆਹ ਮਿੱਤਰੋ, ਚਮਕੌਰ ਸਾਹਿਬ ਵਾਲੇ ਦਾ ਪੀਲਾ ਝੰਡਾ ਚੱਲ ਰਿਹਾ ਪਹਿਲੇ
ਦੇਖੋ ਮਿੱਤਰੋ,
2 ਮਿੰਟ 41 ਮੈਕਰੋ।
ਨੰਬਰ 'ਤੇ 152।
ਚਮਕੌਰ ਸਾਹਿਬ ਵਾਲਿਆਂ ਨੇ ਚੱਲਿਆ ਪਹਿਲਾਂ ਟਰੈਕਟਰ,
ਹਾਂ, ਪੀਲਾ ਝੰਡਾ ਸਭ ਤੇ ਮੂਹਰੇ ਆ।
ਪੀਲਾ ਝੰਡਾ ਚੱਲਿਆ ਤਾਂ
ਸਭ ਤੋਂ ਪਹਿਲੇ ਹਜੇ ਵੀ ਉਹ।
ਹਾਂ, 152।
152 75। ਉਹ ਚੱਲ ਪਿਆ ਪੀਲੇ ਝੰਡੇ ਵਾਲਾ ਪਹਿਲਾ ਹੋਊਗਾ।
ਲਓ ਜੀ ਮਿੱਤਰੋ, ਉਹ ਟਰੈਕਟਰ ਲੱਗਿਆ ਹੁਣ ਚੱਲਣ, ਦੇਖੋ ਗੇਰਾ।
ਜੇ ਐਨ ਠੀਕ ਤਾਂ
ਨਾ ਲੱਗ ਪੀਲੀ ਵਾਲਾ ਤੇ ਪਹਿਲੇ ਨੰਬਰ
ਜੇ ਪਹਿਲੇ ਨੰਬਰ ਉਹ ਤਾਂ ਪੀਲੇ ਝੰਡੇ ਨੂੰ ਵੀ ਤਾਂ ਨਾ।
ਵੀ ਯਾਰ।
ਜਿਹੜਾ ਪੀਂਦਾ ਚਲਾਉਂਦਾ,
ਹਾਂ, ਜਿਹੜਾ ਵੀ ਟਰੈਕਟਰ ਇਹਨਾਂ ਦੇ ਗਰੁੱਪ ਦਾ,
ਆਏ ਹਾਏ ਓਏ,
ਜਿਹੜਾ ਟਰੈਕਟਰ ਪੀਂਦਾ ਚਲਾਉਂਦਾ, ਉਹ
ਜਿਹੜਾ ਵੀ ਇਹਨਾਂ ਦੇ ਗਰੁੱਪ ਦਾ ਜਾਂਦਾ।
ਪੀਂਦਾ ਚਲਾਊਗਾ ਜਿਹੜਾ।
ਦੱਬਦਾ ਮਿੱਤਰੋ ਹਜੇ ਵੀ
ਉਹ ਇਹਨਾਂ ਦੇ ਗਰੁੱਪ ਦਾ ਹੈ ਉਹ
ਇਹਨਾਂ ਦੇ ਗਰੁੱਪ ਦਾ
ਪੀਂਦਾ ਚਲਾਊਗਾ।
ਸਾਲਾ ਆ ਘੱਟ ਹੈ, ਆ ਨਹੀਂ ਇੰਨਾ ਦਾ ਘੱਟ ਗਿਆ। ਅਲੀ ਬਾਤ ਜੇਸੀਬੀ ਵਰਗੀ
ਧੂੰਆਂ ਮਾਰਨ ਲੱਗਾ ਬਹੁਤ ਹੈ,
ਬਹੁਤ ਹੈ।
ਦੱਬਦਾ ਹੈ ਟਰੈਕਟਰ ਖਾਸਾ।
ਹੈ ਨਾਨਕ।
ਟਾਈਮ ਤੁਹਾਨੂੰ ਦੇਖ ਲਈ।
ਬਕਸਾ
ਬਕਸਾ।
ਚੌਥਾ ਮੱਖਾ।
ਉਹ ਦੂਆ ਜਿਹੜਾ ਖੜਾ ਹੈ, ਇਹ ਤੇ ਬਾਅਦ ਵਾਲਾ।
ਇਹਦਾ ਤੂੰ ਇਹਨੂੰ ਆ।
ਉਹ ਇਹ ਤੇ ਬਾਅਦ ਵਾਲਾ, ਉਹ ਜਿਹੜਾ
ਇਹਦਾ ਮੱਛਰ ਮਾਰ ਮਾਰੀ।
ਬਾਗਾ ਇਹ ਕਹਿ ਰਿਹਾ ਮੱਛਰ ਮਾਰ ਮੈਂ ਬਣਾਇਆ। ਉਹਦਾ ਬਹੁਤ ਟਾਈਮ ਲੈ ਗਿਆ।
ਪ੍ਰਦੂਸ਼ਣ ਹੈ, ਪ੍ਰਦੂਸ਼ਣ ਇੰਜਣ ਆ ਸਾਲੇ।
ਘੁਮੇ ਗਏ।
ਹੁਣ ਲੱਗਿਆ ਫੜਨ ਰੇਸ ਜੀ।
ਪਤਾ ਨਹੀਂ।
ਪਾ ਲਿਆ ਗੇਅਰ, ਪਾ ਲਿਆ ਇਹਨੇ। ਹੁਣ ਲੱਗਿਆ ਤੇਜ਼ ਹੈ ਨੀ। ਹੁਣ ਚਾਲ ਬਣ ਗਈ ਜੀ ਐਨ।
ਗਾਣਾ ਮੈਨ ਮੈਂ ਖੜਾ ਕੇ ਆਉਂਗੇ
ਮਾਰਿਆ ਟਾਪ।
ਪਾਤਾ ਉਹ ਗੇਅਰ ਆਹ ਪਾਤਾ, ਹਜੇ ਪੰਜਵਾਂ ਦਾ ਗੇਅਰ ਹੀ ਨਹੀਂ ਪਾਇਆ ਨਾ, ਫਿਰ ਉਹ ਹੈ ਟਾਈਮ ਟਾਈਮ ਲਾਤਾ ਇਹਨੇ ਖਾਸਾ।
ਫੇਰ ਕਰ ਲਿਆ ਤਾਂ।
ਕਮੇਟੀ ਵਾਲੀ ਲੰਬੀ ਆ।
ਓ ਨਾਨਕ, ਉਹਦੇ ਪੰਜ ਗੇਅਰ ਆ, ਬਕਸੇ ਦੇ। ਹਾਂ।
ਚਲਾਉਂਦਾ ਇਹਨਾਂ ਮੈਂ, ਚਲਾਉਂਦਾ ਇਹਨਾਂ ਮੈਂ ਤਾਂ ਇੱਕੋ ਬੰਦਾ ਹੈ ਨੀ।
ਹਾਂ,
ਕੋਈ ਹੋਰ ਗੱਲਾਂ ਦੀਆਂ ਗੱਲਾਂ ਜਿਵੇਂ ਕਿ ਟਰੈਕਟਰ ਮਾਰਤੇ।
ਪੰਜ ਗੇਅਰ ਆ, ਤੂੰ ਭਲਾ ਪੜ ਵੀ ਸਕਦਾ ਫਿਰ ਪੰਜਵਾਂ ਤਾਂ ਗੇਅਰ ਨਹੀਂ ਪਾਇਆ ਨਾ ਮੇਰੇ। ਹੋਰ ਤਾਂ ਹੀ ਤਾਂ ਕਹਿ ਰਹੀ ਹਾਂ।
ਪੰਜ ਕਿੱਧਰ ਤੇ ਹੋਏ ਥੋੜਾ 6 ਗੇਅਰ ਹੋ ਗਏ।
44।
2 ਮਿੰਟ ਹੈ ਨੀ।
ਹਾਂ, 2 ਮਿੰਟ 44।
ਉਹ ਸਾਨੂੰ ਪਤਾ ਤੂੰ ਫੋਰਮੈਨ ਦਾ ਮੁੰਡਾ ਹੈ,
2 ਮਿੰਟ 44 ਆ ਮਿੱਤਰੋ।
ਸਾਲਾ ਰਿਵਰਸ ਗੇਅਰ ਵੀ ਤਾਂ ਹੋਆ।
ਹਾਂ, ਸਾਨੂੰ ਪਤਾ ਤੂੰ ਫੋਰਮੈਨ ਕਾ ਮੁੰਡਾ।
ਸਾਨੂੰ ਨੌਲੇਜ ਨਾ ਦੇ, ਠੀਕ ਹੈ। ਪੰਜਵਾਂ ਮੈਨ ਤੇ ਇਹਦਾ ਵੀ ਨਹੀਂ।
ਤੇ ਹੁਣ ਉਹ ਚੱਲਣਾ ਮਿੱਤਰੋ। ਬੰਦਾ ਉਹ ਰੇਸਾਂ ਕਿਹੜਾ ਇਹ ਅਰਜਨ ਆ।
ਇਹ ਤਾਂ ਮਤਲਬ ਨਿਕਲਿਆ ਨੇ ਟਰੈਕਟਰ।
ਨਾ।
ਜਗਾੜੂਆਂ ਤਾਂ ਲੱਗਦਾ ਹੀ ਨਹੀਂ ਮੈਨੂੰ ਇਹ।
ਕਈ ਹੋਰ ਲਾ ਕੇ ਰੱਖਦੇ ਆ। ਜੁਗਾੜ ਨੂੰ ਕਿਆ ਦੱਸ ਹੋਏ ਹੁੰਦੀ ਆ।
ਚਾਰ ਤੂੰ ਦਿਖਾਈ ਫਿਰਦਾ ਮਿੱਤਰੋ ਅੱਗੇ ਹੀ ਆ। ਬਿਨਾਂ ਟਰਬੋ ਟਰੈਕਟਰ ਹੀ ਚੱਲਦਾ ਇਹਦੇ 'ਚ, ਬਿਨਾਂ ਟਰਬੋ ਟਰੈਕਟਰ ਹੀ ਚੱਲਦਾ ਇਹ 'ਚ।
60 HP ਤੋਂ ਉੱਪਰ ਕੋਈ ਟਰੈਕਟਰ ਨਹੀਂ ਹੈ।
ਕੋਈ ਵੀ ਇਹ ਤਾਂ ਬਹੁਤ ਟਾਈਮ ਲਾ ਦੇਣਾ।
ਮਾਵੀ ਦੇ ਟਰੈਕਟਰ ਸਾਲਾ ਚੱਲਦੇ ਨੇ ਆ।
ਇਹਦਾ ਟਾਈਮ ਕਿੰਨਾ?
31
2 ਮਿੰਟ
2 ਮਿੰਟ 2 31 ਹੈ, 2 31 ਹੈ ਪੁੱਤ।
2:31 ਆ,
2 2 2 2 2
2:31 ਆ ਮਿੱਤਰੋ। ਤੇ ਹੁਣ ਦੂਆ ਲੱਗਾ ਚੱਲਣ, ਦੇਖੋ। ਲਓ ਜੀ ਮਿੱਤਰੋ, ਕਿਹੜਾ ਚੱਲ ਗਿਆ ਟਰੈਕਟਰ।
ਹੈਗਾ ਉਹ ਟਰੈਕਟਰ ਕਿਹੜਾ?
ਇੱਕ ਇੱਕੀ ਬਚ ਲਾਇਆ ਇਹਨੇ।
ਕਿਹੜਾ ਇਹ? ਸੋਨਾਲੀਕਾ,
ਸੋਨਾਲੀਕਾ।
ਸੋਨਾਲੀਕਾ।
ਉਹ ਆ ਵੀ ਵਧੀਆ ਚੱਲ ਰਿਹਾ ਫਿਰ।
ਲਾਟ ਦੇਖ।
ਹਾਂ ਹਾਂ, ਲਾਟ ਕੱਢਦਾ ਓਏ, ਦੂਏ ਗੇੜੇ ਮਾ ਲਾਟ ਦਿਖਣੀ ਐ ਨਾ।
ਹਾਂ, ਉਹ ਹੁਣੀ ਹੋ ਗਈ ਲਾਟ ਤਾਂ।
ਉਹ ਲੱਗ ਗਿਆ ਮਿੱਤਰੋ, ਗਰਮ ਹੁੰਦੇ ਆ ਹਰੇਕ ਟਰੈਕਟਰ ਲਾਟ ਮਾਰਦਾ, ਦਿਨ ਚ ਨਹੀਂ ਦਿਖਾਉਂਦਾ।
ਦਿਨ ਚ ਦਿਖਦਾ ਨਹੀਂ ਹੁੰਦਾ,
ਹੋਲੈਂਡ ਵਾਧੀ ਛੇਤੀ, ਹੋਲੈਂਡ ਵਾਧੀ ਛੇਤੀ ਕਰ
ਦਿਨ ਚ ਤਾਂ ਯਾਰ ਬੁਲਟ ਦਾ ਪਟਾਕਾ ਨਹੀਂ ਦਿਖਦਾ।
ਹਾਂ,
ਹੋ ਗਿਆ।
ਹੌਲੀ ਹੋ ਲਿਆ ਕੰਮ, ਟਰਬੋ ਪਾਟ ਗਈ।
ਟਰਬੋ ਦਾ ਪਾਈਪ ਖੁੱਲ ਗਿਆ, ਪਾਟ ਗਈ,
ਹਾਂ, ਪੈਪ ਖੁੱਲ ਗਿਆ।
ਸਾਲਾ ਫੇਰ ਤੇ ਆਈ ਆ ਰਿਹਾ।
ਪਾਈਪ ਖੁੱਲ ਗਿਆ।
ਤਾਂ ਫੇਰ ਲਾ ਦੂਗਾ ਰੌਣ ਆਏ ਗਿਆ ਧੂਆਂ ਮਾਰਨ ਲੱਗ ਜਾਂਦਾ ਟਰੈਕਟਰ ਥੋੜਾ ਜ਼ੋਰ ਘੱਟ ਜੂ, ਐ ਥੋੜੀ ਐ ਥੋੜੀ ਕੋਈ ਚੱਕਰ ਹੁੰਦਾ।
ਹੋਰ ਹੋਰ ਹੋਰ,
ਹਾਂ, ਉਹ ਜਿੱਕਣ ਉਹਨਾਂ ਦਾ ਚੱਲਿਆ ਦਾ ਇੱਕ ਹੈਗਾ ਪ੍ਰੀਤ Fatehgarh Sahib ਵਾਲਿਆਂ ਦਾ ਟਰਬੋ ਦੀ
ਟਰਬੋ ਨਹੀਂ ਪੱਟਦੀ ਹੈਗੀ, ਉਹ ਹੋਇਆ ਏ
Fatehgarh Sahib ਨੇ ਤਾਂ
ਪੈਪ।
ਪੈਪ ਨਿਕਲ ਗਿਆ।
ਟਰਬੋ ਦੀ ਪੈਪ ਫਟ ਗਈ, ਪਤਾ ਨਹੀਂ ਲੱਗਿਆ ਪਾਇਆ ਤਾਂ ਲਾਤਾ।
ਫੇਰ ਵੀ ਵਧੀਆ ਚੱਲਿਆ, ਵਧੀਆ ਚੱਲਿਆ ਤਾਂ ਫੇਰ ਵੀ ਖਣੀ ਛੇਵੇਂ ਕ ਨੰਬਰ 'ਤੇ ਆ ਗਿਆ ਤਾ ਉਹ।
ਜੇ ਪੈਪ ਨਾ ਫੜਦੀ ਆ ਵੀ ਵਧੀਆ
ਰਹਿ ਲਿਆ ਉਹ, ਰਹਿ ਲਿਆ, ਰਹਿ ਲਿਆ, ਰਹਿ ਲਿਆ, ਰਹਿ ਲਿਆ,
ਲੈ ਕਿੱਥੇ ਰਹਿ ਲਿਆ।
ਉਹ ਤਾਂ ਟਾਈਮ ਲੈ ਗਿਆ ਯਾਰ, ਜੇ ਪੈਪ ਨਾ ਫੜਦੀ
ਆ ਗਿਆ ਉਹ ਆ ਗਿਆ।
ਉਹ ਟਾਈਮ ਦੇਗਾ ਯਾਰ,
ਆ।
ਤਾਂ ਹੀ ਦੇਖ ਹੁਣ ਅੱਗ ਘੱਟ ਕੱਢਦਾ।
ਤਾਂ ਹੀ ਤਾਂ ਅੱਗ ਨਿਕਲੀ।
ਉਹ ਇਹ ਟਰਬੋ ਨਾ ਫੜਦੀ ਆ, ਇੱਕ 2 ਮਿੰਟ ਦੇ ਥੱਲੇ ਆਉਣਾ ਦਾ
ਪੈਪ ਪੂਪ ਕੁਛ ਨਹੀਂ ਖੁੱਲਿਆ ਤਾਂ ਊਂ ਮਾੜੀ ਜਿਹੀ ਤੇ ਝੂਟਾ ਮਾਰ ਗਿਆ ਟਰੈਕਟਰ। ਠੀਕ ਹੋਇਆ ਵਾ ਸਾਰਾ ਕੁਝ, ਓਕੇ ਆ।
ਉਹੀ ਵਾਸਤੇ ਪਤਾ ਲੱਗਦਾ।
ਨਹੀਂ ਨਹੀਂ,
ਮੈਂ ਤਾਂ 2 ਮਿੰਟ ਦੇ ਵਿੱਚ ਆ। 2 ਮਿੰਟ 1, 2 ਮਿੰਟ 4, 5, 6, 7,
ਆਹ
ਜਦੇ ਲਾਏ ਤਾਂ ਜੱਟ ਲਾਇਆ
8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27,
26, 2:26,
ਹਲੇ ਅੱਗੂ ਦੇ ਸਮੇਂ
27 ਆਊਗਾ।
ਇੰਨਾ ਨਹੀਂ ਹੈਗਾ, ਵਧੀਆ ਚੱਲਿਆ।
2 2 26
2:26 ਜਾਂ 27 ਕਹਿ ਦੇਣਾ ਮੈਂ।
2:26,
2 26 ਆ
ਹਾਂ
ਫੇਰ ਵੀ ਠੀਕ ਹੈ।
ਮਿੱਤਰੋ। ਦਿਖਾਉਂਦੇ ਹੁਣ ਤੁਹਾਨੂੰ ਦੂਜਾ ਟਰੈਕਟਰ। ਲਓ ਜੀ ਮੁੰਡਿਓ, ਕਰਾਂ ਚੱਲ ਗਿਆ।
ਹਾਂ ਜੀ ਜੀ ਜੀ, ਉਹ ਹੈਗਾ।
ਪਾੜ ਜੂ ਪਾੜ ਜੂ ਆਉਂਦਾ ਕਹਿੰਦਾ ਕਰਦਾ ਟਰੈਕਟਰ, ਫਾਟ ਫਾਟ ਕਰਦਾ ਨੀ। ਪ੍ਰੀਤ ਆ ਇਹ।
ਇੰਡੋ ਵਾਰ ਬੱਚਾ
ਹਾਏ ਹਾਏ, ਇੰਡੋ ਫਾਰਮ ਆਉਣ ਲੱਗਦੀ, ਇੰਡੋ ਫਾਰਮ ਆ ਪ੍ਰੀਤ ਆ, ਪ੍ਰੀਤ। ਆਏ ਹਾਏ ਓਏ,
ਸਾਰੀ ਬੱਚਾ।
ਪਾੜ ਜੂ ਪਾੜ ਜੂ ਕਰਦਾ ਮਿੱਤਰੋ।
ਦੂਏ ਗੇੜ 'ਚ ਕੱਢੂਗਾ ਲਾਟ ਉਹ ਇਹ।
ਤੇਰੇ ਸਾਹਮਣੇ ਦਿਖਾਈ ਸੀ ਪੈ ਗਈ।
ਓਏ ਤਾਂ ਉਹ ਹੋ ਲਿਆ, ਉਹ ਕੰਮ ਹੋ ਲਿਆ, ਹੋ ਲਿਆ ਕੰਮ, ਹੋ ਲਿਆ ਕੰਮ, ਹੋ ਲਿਆ ਬਾਈ।
ਹੋ ਗਿਆ ਕੰਮ।
ਲਓ ਜੀ ਮਿੱਤਰੋ, ਚੱਲ ਗਿਆ ਕਿਰਾ ਟਰੈਕਟਰ, ਚੱਲ ਗਿਆ ਮਿੱਤਰੋ ਟਰੈਕਟਰ। ਦੇਖੋ ਫਿਰ ਕਿਰਾ ਪ੍ਰਿੰਟ ਵਾਂਗ ਆਉਂਦਾ ਓਏ। ਗਿਆ ਮਿੱਤਰੋ ਗੇੜਾ ਲਾ।
ਕਿੰਨੇ ਵਜੇ ਸ਼ੁਰੂ ਹੋਈ ਸੀ?
ਕਿਆ ਹੋ ਗਿਆ
ਉਹ ਮਾਰ ਛਾਲਾ ਮਾਰਦਾ ਟਾਈਮ ਲੱਗੂਗਾ।
ਯਾਰ? ਜ਼ਿਆਦਾ ਛਾਲਾਂ ਮਾਰਦਾ ਟਾਈਮ ਮੁਕਾਉਂਦਾ।
ਹੋਰ ਉਹ ਲੈ ਲੈ ਗਿਆ ਟਾਈਮ।
ਵੱਧਦੀ ਹੈ ਨਾ।
ਕਿੱਥੇ ਮਾਰਦਾ ਓਏ?
2 ਮਿੰਟ 29 ਆ 50 ਸਕਿੰਟ। 2:27 ਤੂੰ ਹੀ ਕੁਛ ਆਏਗਾ। ਦੇਖੋ ਮਿੱਤਰੋ, ਹੁਣ ਦੂਜਾ ਟਰੈਕਟਰ। ਲਓ ਜੀ ਮਿੱਤਰੋ, ਕੇਰਾਂ ਪਕੌੜੇ ਖਾ ਰਹੇ ਆ ਜੀ, ਮਜ਼ਾ ਆ ਰਿਹਾ ਹੈ। ਤੇ ਇੱਧਰ ਚੱਲ ਰਹੇ ਆ ਮਿੱਤਰੋ ਗਾਣੇ ਵਾਰ ਗਾਣਾ, ਟਰੈਕਟਰ ਲੱਗੇ ਚੱਲਣ, ਦੇਖਿਓ ਫਿਰ ਹੁਣ। ਲਓ ਜੀ ਮਿੱਤਰੋ, ਚੱਲ ਪੈ ਗਿਆ ਟਰੈਕਟਰ।
ਚਮਕੌਰ ਸਾਹਿਬ ਵਾਲਿਆਂ ਦਾ ਸਿਕੰਦਰ।
ਹਾਂ, ਚਮਕੌਰ ਸਾਹਿਬ ਵਾਲਿਆਂ ਦਾ ਹੈ ਨਹੀਂ ਇਹ ਸਿਕੰਦਰ।
ਹਾਂ, ਸਿਕੰਦਰ ਨਵਾਂ ਟਰੈਕਟਰ ਹੈ ਮੇਰੇ ਵੀਰੋ, ਦੋ ਵਾਰ ਪਹਿਲਾਂ ਨਾਮ ਲੱਥਾ,
ਆਏ ਹਾਏ ਆਏ ਹਾਏ, ਛਾਲਾਂ ਮਾਰਦਾ ਜਾਂਦਾ ਓਏ।
ਦੋ ਵਾਰ ਪਹਿਲਾਂ ਨਾਮ ਜਿੱਤਿਆ, ਨਵਾਂ ਟਰੈਕਟਰ ਨਾਲੇ
ਹਾਂ, ਨਵਾਂ ਕਢਾਇਆ ਨਾ।
ਕੱਦਾ। ਮੈਂ ਕਹਿੰਦਾ ਹੁਣ ਤੱਕ ਨੇ ਪੰਜ ਕੁ ਮੁਕਾਬਲੇ ਚ ਗਿਆ ਹੋਣਾ ਤੇ ਦੋ ਚ ਪਹਿਲਾਂ ਲੈ ਗਿਆ।
ਹਾਂ, ਭੜਥੂ ਪਾਉਂਦਾ ਜਾਂਦਾ ਟਰੈਕਟਰ, ਦੇਖ ਲਾ ਤੂੰ।
ਜਾਂਦਾ ਰੇਲ ਗੱਡੀ ਵਾਂਗੂ।
ਜਾਂਦਾ ਦੇਖੋ ਮਿੱਤਰੋ ਟਰੈਕਟਰ ਕੇਰਾਂ ਇੱਕ ਵਾਰ। ਆ ਗਿਆ ਮਿੱਤਰੋ, ਸੀਟੀਆਂ ਮਾਰਦਾ ਝੋਟਾ। ਸਪੀਡ ਕਰੇ ਯਾਰ ਅੱਗੇ ਪਟਾਕੀ ਪਾਉਂਦਾ ਹੁੰਦਾ ਓਏ।
ਇੱਕ ਮਿੰਟ, ਇੱਕ ਮਿੰਟ, 57।
1 ਮਿੰਟ 57 ਸਕਿੰਟ। ਆਏ ਹਾਏ ਓਏ, 1 ਮਿੰਟ 57 ਸਕਿੰਟ ਮਿੱਤਰੋ।
ਆ ਪਹਿਲੇ ਭਾਵੀ ਇਹਨਾਂ ਦਾ, ਦੂਏ ਭਾਵੀ, ਤੀਹੇ ਭਾਵੀ।
ਹਾਂ।